ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਵੱਲੋਂ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਨਾਲ ਇੱਕ ਵੱਡੀ ਜਿਹੜੀ ਉਹ ਜਿੱਤ ਪ੍ਰਾਪਤ ਕੀਤੀ ਹੈ। ਦੱਸਦੀ ਹੈ ਕਿ ਇਸ ਮੌਕੇ ਤੇ ਅ, ਦੱਸਦੀ ਹੈ ਕਿ ਵਿਜੇਤਾ ਅੰਮ੍ਰਿਤਸਰ ਭੰਡਾਰੀ ਪੁਲ ਪਾਰਟੀ ਦਫ਼ਤਰ ਵਿੱਚ ਇਸ ਮੌਕੇ ਤੇ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾ ਕੇ, ਢੋਲ ਅਤੇ ਭੰਗੜੇ ਪਾ ਕੇ ਜਸ਼ਨ ਮਨਾਇਆ ਗਿਆ। ਇਸ ਮੌਕੇ ਤੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਅਸ਼ੋਕ ਤਲਵਾਰ, ਸਮਾਜ ਸੇਵਕ ਕਮਲ ਕੁਮਾਰ, ਕੌਂਸਲਰ ਅਮਰਜੀਤ ਸਿੰਘ, ਡਾਕਟਰ ਇੰਦਰਪਾਲ ਅਤੇ ਰਮਨ ਕੁਮਾਰ ਆਦਿ ਅ, ਵਰਕਰ ਜਿਹੜੇ ਨੇ ਉਹ ਮੌਜੂਦ ਰਹੇ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਪੰਜਾਬ ਦੇ ਲੋਕਾਂ ਨੇ ਜਿਹੜਾ ਭਰੋਸਾ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰੱਖਿਆ ਸੀ, ਪਿਛਲੀਆਂ ਜਿੰਨੀਆਂ ਵੀ ਬਾਈ ਇਲੈਕਸ਼ਨਾਂ ਹੋਈਆਂ ਨੇ, ਪੰਜਾਬ ਦਾ ਭਰੋਸਾ ਜਿਹੜਾ, ਪੰਜਾਬ ਦੇ ਲੋਕਾਂ ਦਾ ਭਰੋਸਾ ਆਮ ਆਦਮੀ ਕਾਇਮ ਰੱਖਦੀ ਹੋਈ ਜਿਹੜੀ ਤਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋਈ ਹੈ, ਉੱਥੋਂ ਦੇ ਲੋਕਾਂ ਨੇ ਇੱਕ ਵਾਰੀ ਫੇਰ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪੂਰਾ ਜ਼ੋਰਦਾਰ, ਬਹੁਤ ਸਾਰੀ ਭਾਰੀ ਲੀਡ ਦੇ ਨਾਲ ਸਾਡੇ ਕੈਂਡੀਡੇਟ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਸਭ ਤੋਂ ਪਹਿਲਾਂ ਤਾਂ ਮੈਂ ਤਰਨ ਤਾਰਨ ਦੇ ਉਹਨਾਂ ਸਾਰੇ ਵੋਟਰਾਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਸਾਡੇ ਮਾਣਯੋਗ ਸੁਪਰੀਮੋ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ, ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸਿਸੋਦੀਆ ਸਾਹਿਬ ਔਰ ਸਮੁੱਚੀ ਟੀਮ ਜਿਹੜੀ ਹੈ, ਸਾਡੀਆਂ ਭੈਣਾਂ ਵੀ ਖੜੀਆਂ, ਸਾਡੇ ਭਰਾ ਵੀ, ਸਾਰਿਆਂ ਨੇ ਉੱਥੇ ਜਿਹੜੀ ਮਿਹਨਤ ਕੀਤੀ ਏ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਤਰਨ ਤਾਰਨ ਦੇ ਜਿਹੜੀ ਵੋਟਰਾਂ ਨੇ ਇੱਕ ਵਾਰੀ ਅੱਗੇ ਜਿਹੜੀ ਸੋਹਲ ਸਾਹਿਬ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਸੀਗਾ, ਚਲੋ ਪ੍ਰਮਾਤਮਾ ਦਾ ਭਾਣਾ, ਉਹ ਸਾਡੇ 'ਚ ਨਹੀਂ ਰਹੇ ਔਰ ਬਾਈ ਇਲੈਕਸ਼ਨ ਆ ਗਈ ਔਰ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਜਿਹੜਾ ਬਹੁਤ ਭਾਰੀ ਵੋਟਾਂ ਦੇ ਕੇ ਜਿਹੜਾ ਜਿਤਾਇਆ, ਬਹੁਤ ਭਾਰੀ ਜਿਹੜੀ ਜਿੱਤ ਹੋਈ ਹੈ, ਉਹਦੇ ਲਈ ਤਰਨ ਤਾਰਨ ਵਾਸੀਆਂ ਦਾ ਅਸੀਂ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ। ਔਰ ਅੱਗੇ ਨਾਲੋਂ ਵੀ ਸਾਡੇ ਜਿਹੜੇ ਕੰਮ ਨੇ, ਜਿਹੜੇ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਡਿਵੈਲਪਮੈਂਟ ਦੇ ਜਾਂ ਜਿਹੜੇ ਵੀ ਕੰਮ ਕਰ ਰਹੇ ਆ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਤਾਕਤ ਹੋਰ ਮਿਲੀ ਹੈ ਔਰ ਹੋਰ ਵੀ ਇਹੀ ਕੰਮ ਕਰਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਜਿਹੜੀ ਹੈ ਸਰਕਾਰ ਬਣਾਉਣ ਲਈ ਜਿਹੜਾ ਇਹ ਲਾ ਤਰਨ ਤਾਰਨ ਦੀ ਇਲੈਕਸ਼ਨ ਨੇ ਸਾਨੂੰ ਜਿਹੜਾ ਫਤਵਾ ਦੇ ਦਿੱਤਾ ਹੈ।
ਓਪੋਜੀਸ਼ਨ ਨੇ ਬੜਾ ਭੰਡੀ ਪ੍ਰਚਾਰ ਕੀਤਾ ਵੀ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ ਜੀ ਇਸੇ ਬਾਰੇ ਕੀ?
ਆਪੋਜੀਸ਼ਨ ਨੇ ਭੰਡੀ ਪ੍ਰਚਾਰ ਨਹੀਂ ਕੀਤਾ, ਕਿਸੇ ਨੇ ਕਿਸੇ ਕੌਮ ਖਾਸ ਕੌਮ ਦੇ ਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਔਰ ਇਹ ਕੋਈ ਭੁੱਲਣ ਵਾਲੀਆਂ ਚੀਜ਼ਾਂ ਨਹੀਂ ਗੀਆਂ ਜਿਹੋ ਜਿਹੀਆਂ ਉਹਨਾਂ ਨੇ ਹਰਕਤਾਂ ਕੀਤੀਆਂ, ਜੋ ਗੱਲਾਂ ਕੀਤੀਆਂ ਨੇ। ਸੋ ਮੈਂ ਉਹ ਗੱਲ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਸੋ ਜਿਹੜੀ ਇਹ ਸਿਵਾਏ ਭੰਡੀ ਪ੍ਰਚਾਰ ਕਰਨ ਦੇ ਆਪੋਜੀਸ਼ਨ ਕੋਲੋਂ ਹੋਰ ਹੈ ਕੀ ਏ? ਨਾ ਤੇ ਉਹਨਾਂ ਦੇ ਪੱਲੇ ਵੇਖੋ ਅੱਜ ਜਿਹੜੀ ਆਪਣੇ ਆਪ ਨੂੰ ਪੰਜਾਬ ਦੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਲੜ ਕੇ ਪਾਰਟੀ ਆਪਣੇ ਨੂੰ ਸਮਝਦੀ ਮੈਂ ਆਵਾਂਗੀ, ਅੱਜ ਉਹ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਪਾਰਟੀ। ਅੱਜ ਵੇਖੋ ਨਾ ਹਾਲਾਤ ਕੀ ਨੇ। ਆਮ ਆਦਮੀ ਪਾਰਟੀ ਲਈ ਲੋਕ ਜਿਹੜੇ ਨੇ ਬਿਲਕੁਲ ਖੜੇ ਨੇ ਔਰ ਆਮ ਆਦਮੀ ਪਾਰਟੀ ਲੋਕਾਂ ਲਈ ਖੜੀ ਏ, ਲੋਕਾਂ ਲਈ ਪਾਰਟੀ ਏ, ਲੋਕਾਂ ਦੀ ਪਾਰਟੀ ਏ ਔਰ ਆਮ ਆਦਮੀ ਪਾਰਟੀ ਨੂੰ ਲੋਕੀ ਜਿਹੜੇ ਚਾਹੁੰਦੇ ਨੇ, ਪਿਆਰ ਕਰਦੇ ਨੇ ਔਰ ਉਹਨਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਦੱਸ ਦਿੱਤਾ ਸਾਰੇ ਪੰਜਾਬ ਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਰਿਪੀਟ ਹੋਏਗੀ।
ਬਹੁਤ ਬੜੀ ਜਿੱਤ ਹੈ ਆਮ ਆਦਮੀ ਪਾਰਟੀ ਨੇ, ਪਾਰਟੀ ਦੀ ਵਲੰਟੀਅਰਸ ਨੇ, ਸਮੁੱਚੀ ਲੀਡਰਸ਼ਿਪ ਨੇ ਜਿਸ ਢੰਗ ਨਾਲ ਉੱਥੇ ਜਾ ਕੇ ਸਭ ਵਲੰਟੀਅਰਸ ਨੇ ਮਿਹਨਤ ਕੀਤੀ ਤਾਂ ਦਿਖਾ ਦਿੱਤਾ ਕਿ ਅਸੀਂ ਕਿਤੇ ਵੀ ਕੋਈ ਵੀ ਕੰਮ ਹੈ ਅਸੰਭਵ ਨੂੰ ਸੰਭਵ ਕਰ ਸਕਦੇ ਹੈਗੇ ਆ। ਜਿੱਥੇ ਪਿੱਛੇ ਐਮਪੀ ਇਲੈਕਸ਼ਨ ਚ ਆ ਸੀਟ ਨੂੰ ਸਾਨੂੰ ਕੋਈ ਅੱਛੀ ਵੋਟ ਨਹੀਂ ਸੀ ਮਿਲੀ, ਉਸ ਤੋਂ ਕਿਤੇ ਜ਼ਿਆਦਾ ਵੋਟ ਲੈ ਕੇ ਕਾਂਗਰਸ ਨੂੰ ਤਾਂ ਬਿਲਕੁਲ ਹਾਸ਼ੀਏ ਤੇ ਲਾਤਾ ਤੇ ਅਕਾਲੀ ਦਲ ਨੂੰ ਵੀ ਇੰਨਾ ਪਿੱਛੇ ਪਛਾੜ ਦਿੱਤਾ ਹੈਗਾ ਕਿ ਉਹ ਹੁਣ ਸੋਚਣ ਵਾਸਤੇ ਮਜਬੂਰ ਰਹਿਣਗੇ। ਆਉਣ ਵਾਲਾ ਵੇਲਾ ਦੋ ਹਜ਼ਾਰ ਸਤਾਈ ਦੀ ਇਸ ਇਲੈਕਸ਼ਨ ਨੇ ਨੀਂਹ ਰੱਖ ਦਿੱਤੀ ਹੈ ਤੇ ਇੱਕ ਗੱਲ ਪੱਕੀ ਇਹ ਇਲੈਕਸ਼ਨ ਤੋਂ ਕਲੀਅਰ ਹੋ ਗਈ ਕਿ ਲੋਕ ਜਿਹੜੇ ਹੈਗੇ ਆ ਮਾਨ ਸਾਹਿਬ ਦੀਆਂ ਪਾਲਿਸੀਆਂ ਤੇ ਆਮ ਆਦਮੀ ਪਾਰਟੀ ਸਾਹਿਬ ਪਾਰਟੀ ਦੀ ਜਿਹੜੀਆਂ ਵੀ ਅਹ, ਕਾਰਗੁਜ਼ਾਰੀ ਤੇ ਉਹਨਾਂ ਨੇ ਮੋਹਰ ਲਗਾ ਦਿੱਤੀ ਹੈ ਕਿ ਆਹੀ ਇੱਕ ਸਰਕਾਰ ਹੈ ਪੰਜਾਬ 'ਚ ਜਿਹੜਾ ਬਹੁਤ ਬਹੁਤ ਵਧੀਆ ਕੰਮ ਕਰਦੀ ਕਰ ਰਹੀ ਹੈ, ਜਿਹਦਾ ਪ੍ਰਤੱਖ ਨਤੀਜਾ ਹੈਗਾ ਕਿ ਬਾਰਾਂ ਹਜ਼ਾਰ ਤੋਂ ਵੱਧ ਅਸੀਂ ਵੋਟਾਂ ਤੋਂ ਤਰਨਤਾਰਨ ਦਾ ਬਾਈ ਇਲੈਕਸ਼ਨ ਜਿੱਤੇ ਹੈਗੇ ਆ, ਜਿੱਥੇ ਚਾਰ ਕੋਰਨਰ ਕੰਟੈਸਟ ਹੈਗਾ ਸੀ, ਚਾਰ ਪਾਰਟੀਆਂ ਵੱਡੀਆਂ, ਮਨਦੀਪ ਸਿੰਘ ਸੀ ਆ ਤੁਹਾਡੇ ਵਾਰਸੇ ਪੰਜਾਬ ਵਾਲੇ, ਦੂਸਰੇ ਪਾਸੇ ਅਕਾਲੀ ਦਲ, ਕਾਂਗਰਸ, ਸਭ ਨੂੰ ਪਛਾੜ ਕੇ ਅਸੀਂ ਐਡੀ ਵੱਡੀ ਲੀਡ ਨਾਲ ਜਿੱਤੇ ਹੈ। ਮੈਂ ਫਿਰ ਇਸ ਇਹ ਜਿੱਤ ਤੇ ਸਾਰੀ ਲੀਡਰਸ਼ਿਪ ਨੂੰ, ਖਾਸ ਕਰ ਆਪਣੇ ਸਾਰੇ ਵਲੰਟੀਅਰਸ ਨੂੰ ਬਹੁਤ ਬਹੁਤ, ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਧੰਨਵਾਦ।
ਅੱਜ ਬਹੁਤ ਹੀ ਮਿਹਨਤ ਜਿਹੜੀ ਤਰਨਤਾਰਨ ਇਲੈਕਸ਼ਨ ਵਿੱਚ ਵਲੰਟੀਅਰ ਤੇ ਆਮ ਆਮ ਆਦਮੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਮਿਹਨਤ ਕੀਤੀ ਸੀ, ਉਹ ਰੰਗ ਲਿਆਈ। ਅੱਜ ਇਹ ਜਿਹੜੀ ਇਲੈਕਸ਼ਨ ਹੈ, ਵਿਕਾਸ ਦੇ ਨਾਂ ਤੇ ਲੜੀ ਗਈ ਸੀ। ਜਿਵੇਂ ਆਪਣੇ ਮੁਹੱਲਾ ਕਲੀਨਿਕ ਆ, ਦਵਾਈ ਫ੍ਰੀ ਮਿਲ ਰਹੀ ਆ, ਟੈਸਟ ਫ੍ਰੀ ਹੋ ਰਹੇ ਨੇ, ਆਪਣੇ ਤਿੰਨ ਸੌ ਯੂਨਿਟ ਫ੍ਰੀ ਆ ਬੱਤੀ, ਪਚਾਸੀ ਪਰਸੈਂਟ ਨੱਬੇ ਪਰਸੈਂਟ ਦੇ ਕਰੀਬ ਲੋਕਾਂ ਦੇ ਬਿੱਲ ਪਤਾ ਜ਼ੀਰੋ ਆ ਰਹੇ ਨੇ ਘਰਾਂ ਦੇ। ਤੇ ਹੋਰ ਵੀ ਜਿਵੇਂ ਸ- ਵਿਕਾਸ ਮਤਲਬ ਸੜਕਾਂ ਦੇ, ਜਿਹੜੀਆਂ ਕਦੀ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਜਿਹੜੀਆਂ ਸੜਕਾਂ ਕਦੀ ਨਹੀਂ ਬਣੀਆਂ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਬਣਾਈਆਂ ਜਾ ਰਹੀਆਂ ਆ ਦੂਰੋਂ ਦੂਰ। ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਵਿਕਾਸ ਦੀ ਰਫ਼ਤਾਰ ਹੋਰ ਤੇਜ਼ ਹੋਏਗੀ, ਦੋ ਹਜ਼ਾਰ ਸਤਾਈ ਵਿੱਚ ਵੀ ਅਸੀਂ ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜਾਂਗੇ ਤੇ ਦੁਬਾਰਾ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ
ਨਾਲ।
ਜੀ।
ਠੀਕ।
ਜਿਹੜੀ ਜਿੱਤ ਹੋਈ ਆ, ਬੜੀ ਇਤਿਹਾਸਕ ਜਿੱਤ ਹੋਈ ਆ। ਜਿਹੜੇ ਬੜੇ ਬੜੇ ਦਿੱਗਜ ਲੀਡਰ ਆਪਣੀ ਦੂਜੀਆਂ ਪਾਰਟੀ ਸਮਝਦੇ ਸੀ, ਉਹਨਾਂ ਦੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਆ। ਆਮ ਆਦਮੀ ਪਾਰਟੀ ਦੀ ਬੜੀ ਵੱਡੀ ਲੀਡ ਨਾਲ ਜਿੱਤ ਹੋਈ ਆ। ਸੈਮੀ ਫਾਈਨਲ ਜਿੱਤ ਲਿਆ। ਦੋ ਹਜ਼ਾਰ ਸਤਾਈ ਵਾਲਾ ਜੋ ਫਾਈਨਲ ਆ, ਆਮ ਆਦਮੀ ਪਾਰਟੀ ਇੱਦਾਂ ਜਿੱਤੇਗੀ ਤੇ ਇੱਦਾਂ ਸਾਡੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਬਲਾਕ ਪ੍ਰਧਾਨ ਨੇ, ਇੱਦਾਂ ਹੀ ਭੰਗੜੇ ਪਾਉਂਦੇ ਤਾਂ ਨਜ਼ਰ ਆਉਣਗੇ। ਦੋ ਹਜ਼ਾਰ ਸਤਾਈ ਵਿੱਚ ਫਾਈਨਲ ਜਿੱਤਾਂਗੇ। ਬਹੁਤ ਬਹੁਤ ਸਾਨੂੰ ਖੁਸ਼ੀ ਹੈ ਸਾਡੀ ਵਰਕਰਾਂ ਨੂੰ, ਵਲੰਟੀਅਰ ਨੂੰ, ਬਲਾਕ ਪ੍ਰਧਾਨਾਂ ਨੂੰ, ਜਿੰਨੇ ਕੌਂਸਲਰ ਸਾਹਿਬਾਨ ਆਏ ਨੇ, ਸਾਡੇ ਪ੍ਰਧਾਨ ਪ੍ਰਭਵੀਰ ਬਰਾੜ ਜੀ ਨੂੰ ਬਹੁਤ ਮੁਬਾਰਕਾਂ, ਸਾਡੇ ਵਿਦੇਸ਼ਾ ਜੀ, ਸਾਡੇ ਬਲਾਕ ਇੰਚਾਰਜ ਜਿਹੜੇ ਨੇ, ਔਰ ਡਾਕਟਰ ਅਜੇ ਗੁਪਤਾ ਐਮਐਲਏ ਜੀ ਆਏ ਨੇ। ਸਾਨੂੰ ਬਹੁਤ ਖੁਸ਼ੀ ਆ, ਬੜਾ ਮਾਣ ਵਾਲੀ ਗੱਲ ਆ ਕਿ ਸਾਡੇ ਵਰਕਰਾਂ ਦੀ ਮਿਹਨਤ ਰੰਗ ਲੈ ਕੇ ਆਈ ਆ। ਇਹ ਉਹ ਪਾਰਟੀ ਆ, ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ। ਦੇਖੋ, ਕੋਈ ਵੀ ਬਹੁਤ ਖੁਸ਼ੀ ਵਾਲੀ ਗੱਲ ਆ, ਬਹੁਤ ਮੁਬਾਰਕਾਂ।
ਕਮਲ ਜੀ, ਸਤਾਈ ਚ ਕੀ ਭਵਿੱਖ ਹੁਣ ਵੇਖਦੇ ਜੇ ਪਾਰਟੀ?
ਅਸੀਂ ਫਾਈਨਲ ਜਿੱਤ ਲਿਆ। ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇਖੋਗੇ ਬਣਦੀ।
ਅੱਜ ਖੁਸ਼ੀ ਕਿੱਦਾਂ ਮਨਾ ਰਹੇ ਹੋ ਜੀ ਤੁਹਾਡੇ ਵੱਲੋਂ?
ਜਸ਼ਨ ਆਪਣਾ ਭੰਡਾਰੀ ਪੁਲ ਅੰਮ੍ਰਿਤਸਰ ਦੇ ਜਿਹੜਾ ਮੇਨ ਆਫਿਸ ਆਮ ਆਦਮੀ ਪਾਰਟੀ ਦਾ, ਉਹਦੇ ਜਸ਼ਨ ਮਨਾਏ ਜਾ ਰਹੇ ਨੇ। ਬੜੀ ਖੁਸ਼ੀ ਵਾਲੀ ਗੱਲ ਆ ਤੇ ਬੜਾ ਬੜਾ ਫਖਰ ਵਾਲੀ ਗੱਲ ਆ, ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਵਲੰਟੀਅਰ ਦੀ ਸਾਰੇ ਮਿਹਨਤ ਰੰਗ ਲੈ ਕੇ।
ਤੁਸੀਂ ਚੋਣ ਪ੍ਰਚਾਰ ਲਗਾਤਾਰ ਉੱਥੇ ਡਟੇ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ ਸੀ ਲੋਕਾਂ ਦੀ ਨਬਜ਼ ਟਟੋਲੀ ਸੀ, ਕਿਸ ਤਰ੍ਹਾਂ ਦੀ ਲੱਗਦੀ ਸੀ?
ਲੋਕਾਂ ਨੇ ਪਹਿਲੇ ਦਿਨ ਤੋਂ ਗੱਲ ਕਹਿਤੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਨੂੰ ਵੋਟ ਪਾਣੀ ਆ, ਜੋ ਕਿ ਆਮ ਆਦਮੀ ਪਾਰਟੀ ਬਹੁਤ ਅੱਛੇ ਕੰਮ ਕਰਦੀ ਆ, ਹਰ ਧਰਮ ਦੇ ਨਾਲ, ਹਰ ਵਰਗ ਦੇ ਨਾਲ ਜੁੜੀ ਆ। ਇਸ ਕਰਕੇ ਬੜੀ ਖੁਸ਼ੀ ਆ। ਲੋਕਾਂ ਨੇ ਪਹਿਲਾਂ ਹੀ ਕਹਿਤਾ ਸੀ, ਮਿਹਨਤ ਲੋਕਾਂ ਨੇ ਕੀਤੀ ਆ, ਉਹ ਪਿੰਡ ਦੇ ਲੋਕਾਂ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤਰਨਤਾਰਨ ਦੇ ਲੋਕਾਂ ਨਾਲ।
ਸਾਰਿਆਂ ਦੀਆਂ ਨਿਗਾਹਾਂ ਅੱਜ ਦੇ ਇੱਥੇ ਇਲੈਕਸ਼ਨ ਤੇ ਜੁ- ਜੁਟੀਆਂ ਹੋਈਆਂ ਸੀ। ਜਦੋਂ ਤਿੰਨ ਰਾਉਂਡ ਦੇ ਹੋਈ ਸੀਗੀ, ਉਦੋਂ ਮਨ ਜਿਹੜਾ ਧੜਕਣ ਸੀ ਉਹ ਤੇਜ਼ ਹੋ ਗਈ ਸੀ, ਕਿਉਂਕਿ ਪਿੱਛੇ ਸੀਗਾ ਆਮ ਆਦਮੀ ਪਾਰਟੀ।
ਕੋਈ ਧੜਕਣ ਵਾਲੀ ਗੱਲ ਨਹੀਂ ਸੀ, ਕੋਈ ਧੜਕਣ ਵਾਲੀ ਗੱਲ ਨਹੀਂ ਸੀ। ਉਹ ਗਰਾਊਂਡ ਖੁੱਲਿਆ, ਬਸ ਉਹ ਅੱਗੇ ਆ ਗਏ ਨੇ। ਬਾਅਦ 'ਚ ਤੁਸੀਂ ਦੇਖਿਆ ਅੱਗੇ ਨਿਕਲਦੇ ਨਿਕਲਦੇ ਕਿੱਥੇ ਰਹਿ ਗਏ, ਅਸੀਂ ਕਿੱਥੇ ਆ ਗਏ। ਆਮ ਆਦਮੀ ਪਾਰਟੀ ਕਿੰਨੀ ਬੁਰੀ ਤਰ੍ਹਾਂ ਕਾਂਗਰਸ ਦੀ ਹਾਰ ਹੋਈ ਆ, ਚੌਥੇ ਨੰਬਰ ਤੇ ਆਈ ਆ। ਬੀਜੇਪੀ ਕਿੰਨਵੇਂ ਨੰਬਰ ਤੇ ਆਈ ਹੈ? ਪੰਜਵੇਂ ਨੰਬਰ ਤੇ। ਆਮ ਆਦਮੀ ਪਹਿਲੇ ਨੰਬਰ ਤੇ ਆਈ ਆ। ਬਾਕੀ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਬੜਾ ਵਧੀਆ ਲੱਗ ਰਿਹਾ ਸਾਰੇ ਵਰਕਰ ਵਲੰਟੀਅਰ ਸਾਹਿਬਾਨ ਆਪਸ ਚ।
ਖੁਸ਼ੀ ਕਿੱਦਾਂ ਮਨਾ ਰਹੇ ਹੋ?
ਖੁਸ਼ੀ ਡਾ- ਤੁਹਾਡੇ ਸਾਹਮਣੇ ਹੈ। ਖੁਸ਼ੀ ਲੱਡੂ ਵੰਡ ਕੇ, ਭੰਗੜੇ ਪਾ ਕੇ, ਢੋਲ ਵਜਾ ਕੇ। ਸਾਡੇ ਸੀਨੀਅਰ ਲੀਡਰ ਨੇ, ਸਾਡੇ ਪਾਪਾ ਜੀ ਬਿੱਟੂ ਜੀ, ਸਾਰੇ ਹੀ ਜਈ ਸਾਹਿਬ ਵੀ ਆਏ ਨੇ। ਕੋਈ ਖੁਸ਼ੀ ਤੇ ਕਿੰਨੀ ਚਿਹਰੇ ਸਮਾਈਲਾਂ ਵੇਖੋ ਉਹਨਾਂ ਦੇ, ਖੁਸ਼ੀ ਹੈ ਜੀ।
ਤਰਨ ਤਾਰਨ ਚ ਕੀ ਕਹਿਣਾ ਚਾਹੋਗੇ?
ਮੈਂ ਮਨਦੀਪ ਸਿੰਘ ਮੋਂਗਾ।
ਰਮਨ ਜੀ, ਨਾਲ ਹੋ।
ਬੜੀ ਮੈਂ ਤੇ ਬਹੁਤ ਬਹੁਤ ਵਧਾਈ ਦਿੰਦਾ ਜੀ ਤਰਨ ਤਾਰਨ ਵਾਸੀਆਂ ਨੂੰ, ਜਿਨ੍ਹਾਂ ਨੇ ਇਸ ਪੰਥਕ ਸੀਟ ਤੇ ਸਾਨੂੰ ਜਿਤਾ ਕੇ ਇਹ ਮਾਣ ਬਖਸ਼ਿਆ। ਅਸੀਂ ਬਹੁਤ ਧੰਨਵਾਦੀ ਹਾਂ ਤਰਨ ਤਾਰਨ ਵਾ- ਦੇ ਇੱਕ ਇੱਕ ਵੋਟਰ ਦਾ, ਜਿਨ੍ਹਾਂ ਨੇ ਸਾਨੂੰ ਵੋਟ ਪਾਈ ਔਰ ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਇੱਕ ਗੱਲ ਸਾਬਤ ਹੋ ਗਈ ਕਿ ਹੁਣ ਧਰਮ ਦੀ ਰਾਜਨੀਤੀ ਨਹੀਂ ਚੱਲੇਗੀ, ਕੰਮਾਂ ਦੀ ਰਾਜਨੀਤੀ ਚੱਲੇਗੀ। ਉਹ ਕੰਮਾਂ ਨੂੰ ਵੋਟਾਂ ਪੈਣਗੀਆਂ। ਜਿਹੜੇ ਕੰਮ ਕਰਨਗੇ, ਜਿਹੜੇ ਜਨਤਾ ਵਿੱਚ ਰਹਿਣਗੇ, ਜਿਹੜੇ ਲੋਕਾਂ ਦੇ ਵਿੱਚ ਵਿਚਰਨਗੇ, ਉਹਨਾਂ ਨੂੰ ਵੋਟਾਂ ਪੈਣਗੀਆਂ। ਇਹ ਗੱਲ ਤਰਨ ਤਾਰਨ ਤੋਂ ਸਾਬਿਤ ਹੋ ਗਈ। ਔਰ ਜਿਹੜਾ ਕਿਹਾ ਜਾਂਦਾ ਸੀ ਕਿ ਇਹ ਸੈਮੀ ਫਾਈਨਲ ਚੱਲ ਰਿਹਾ, ਔਰ ਅਸੀਂ ਸੈਮੀ ਫਾਈਨਲ ਅਸੀਂ ਤਾਂ ਨਹੀਂ ਸੋਚਦੇ ਸੀ, ਚਲੋ ਇਹ ਦੂਜੀਆਂ ਪਾਰਟੀਆਂ ਸਾਰੇ ਕਹਿੰਦੇ ਸੀ ਇਹ ਸੈਮੀ ਫਾਈਨਲ ਦਾ ਦੱਸ ਦਾਂਗੇ ਆਮ ਆਦਮੀ ਪਾਰਟੀ ਨੂੰ, ਤੇ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਧਰਮ ਦੀ ਰਾਜਨੀਤੀ ਨਹੀਂ ਇਹ ਚੱਲਣੀ, ਕਿਸੇ ਹੋਰ ਚੀਜ਼ ਦੀ ਰਾਜਨੀਤੀ ਨਹੀਂ ਇਹ ਚੱਲਣੀ, ਦੀ ਸੱਚੀ ਸਾਚੀ ਰਾਜਨੀਤੀ ਚੱਲਣੀ ਹੈ। ਕੰਮ ਕਰੋਗੇ ਤੇ ਲੋਕ ਵੋਟ ਪਾਉਣਗੇ, ਲੋਕ ਤੁਹਾਨੂੰ ਪਸੰਦ ਕਰਨਗੇ, ਨਹੀਂ ਕਰੋਗੇ ਤੇ ਨਹੀਂ।
ਠੀਕ ਹੈ। ਜਿਹੜੀ ਅੱਜ ਜਿੱਤ ਹੋਈ ਜੀ ਤਰਨ ਤਾਰਨ ਚ?
ਸਰ, ਅੱਜ ਜਿਹੜੀ ਜਿੱਤ ਹੈਗੀ ਹੈ, ਇੱਕ ਤੁਸੀਂ ਇਹ ਵੀ ਕਹਿ ਸਕਦੇ ਹੋ ਲੋਕਤੰਤਰ ਦੀ ਜਿੱਤ ਹੈ। ਕਿਸੇ ਨੇ ਦ- ਇੱਕ ਤਰਨਤਾਰਨ ਨੇ ਇਹ ਸਾਬਤ ਕਰਤਾ ਕਿ ਪੰਜਾਬ ਜਿਹੜਾ ਹੈਗਾ ਹੈ ਕਿ ਇੱਕ ਸੈਕੂਲਰ ਸਟੇਟ ਹੈਗੀ ਹੈ, ਨਾ ਕਿ ਉਹਦਾ ਕਿਤੇ ਕਿਸੇ ਪੰਥ ਜਾਂ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਉਹਦਾ ਕਿਤੇ ਧ- ਜਾਤੀ ਨਾਲ ਸੰਬੰਧਿਤ ਨਹੀਂ ਹੈਗੀ। ਉਹਨਾਂ ਨੇ ਇਹ ਇੱਕ ਸਾਬਿਤ ਕਰਤਾ ਔਰ ਧੰਨਵਾਦ ਕਰਦੇ ਆਪਾਂ ਤਰਨ ਤਰਨਤਾਰਨ ਵਾਸੀਆਂ ਦਾ, ਜਿਨ੍ਹਾਂ ਨੇ ਦਿਖਾਤਾ ਕਿ ਕੰਮ ਦੀ ਰਾਜਨੀਤੀ ਕਰੋ, ਧਰਮ ਦੀ ਰਾਜਨੀਤੀ ਦਾ ਕੋਈ ਫਾਇਦਾ ਨਹੀਂ ਜਾਂ ਕਿਸੇ ਵੀ ਉਹਦੇ ਲੜੀ ਦੇ ਵਿੱਚ ਤੁਸੀਂ ਇਹ ਦੇਖੇ ਕਾਂਗਰਸ ਔਰ ਬੀਜੇਪੀ ਦੀ ਕਿਸ ਤਰ੍ਹਾਂ ਜ਼ਮਾਨਤ ਜ਼ਬਤ ਹੋਈ ਹੈ। ਉਸ ਜ਼ਮਾਨਤ ਜ਼ਬਤ ਤੋਂ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਆਉਣ ਵਾਲਾ ਸਤਾਈ ਦਾ ਇਲੈਕਸ਼ਨ ਕਿਸ ਪਾਸੇ ਜਾ ਰਿਹਾ ਹੈ।
ਅੱਜ ਜਸ਼ਨ ਕਿੱਥੇ ਮਨਾਇਆ ਜਾ ਰਿਹਾ ਜੀ?
ਅੱਜ ਜਸ਼ਨ ਭੰਡਾਰੀ ਪੁਲ ਦੇ ਪਾਰਟੀ ਆਫਿਸ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ, ਇੰਡੀਆ 'ਚ ਮਨਾਇਆ ਜਾ ਰਿਹਾ ਹੈ ਔਰ ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਨੇ, ਸਾਰਿਆਂ ਦੀ ਨਿਗਾਹ ਤਰਨਤਾਰਨ ਸੀਟ ਤੇ ਹੈ। ਅੱਜ ਸਾਰੇ ਪੰਜਾਬੀ ਜਸ਼ਨ ਮਨਾ ਰਹੇ ਨੇ।
ਖੁਸ਼ੀ ਕਿੱਦਾਂ ਮਨਾ ਰਹੇ?
ਅੱਜ ਖੁਸ਼ੀ ਉਹਦਾ ਕਿਤੇ ਢੋਲ ਢਮਾਕਿਆਂ ਨਾਲ ਮਨਾ ਰਹੇ ਆ, ਆਪਣੇ ਸੀਨੀਅਰ ਲੀਡਰਾਂ ਨਾਲ ਮਨਾ ਰਹੇ ਆ ਔਰ ਉਹਦਾ ਕਿਤੇ ਪਾਰਟੀ ਹਾਈਕਮਾਨ ਨੂੰ ਫਿਰ ਇੱਕ ਵਾਰੀ ਕਹਾਂਗੇ ਕਿ ਬਹੁਤ ਵਧਾਈ। ਔਰ ਮੈਂ ਖੁਸ਼ਕਿਸਮਤ ਹੈ ਕਿ ਮੈਨੂੰ ਤਰਨਤਾਰਨ ਜਿਮਨੀ ਚੋਣ ਦੇ ਉੱਪਰ ਕੰਮ ਕਰਨ ਦਾ ਮੌਕਾ ਵੀ ਮਿਲਿਆ ਤੇ ਉੱਥੇ ਅਸੀਂ ਸਾਡੀ ਮਿਹਨਤ ਥੋੜੀ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।